ਇੱਥੇ ਬਹੁਤ ਸੰਗਤ ਹਰ ਇੱਕ ਬੁੱਧਵਾਰ ਨੂੰ ਜੁੜਦੀ ਹੈ ਚੁਪਹਿਰਾ ਸਾਹਿਬ ਦੇ ਉੱਤੇ। ਉੱਦਾਂ ਵੀ ਬਹੁਤ ਸੰਗਤ ਦੀਆਂ ਇੱਥੇ ਮਤਲਬ ਆਉਂਦੇ ਨੇ, ਸੇਵਾ ਭਾਵਨਾ ਨਾਲ ਆਉਂਦੇ ਨੇ, ਜਾਪ ਕਰਦੇ ਨੇ। ਹਰ ਇੱਕ ਸੰਗਤ ਦੀ ਹਰ ਇੱਕ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ ਇੱਥੇ। ਬਹੁਤ ਤਰ੍ਹਾਂ ਦੀਆਂ ਖੁਸ਼ੀਆਂ ਲੋਕੀ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਆਪਣੀਆਂ ਬਾਬਾ ਜੀ ਤੋਂ। ਬਾਬਾ ਜੀ ਬਹੁਤ ਕਿਰਪਾ ਕਰਦੇ ਨੇ। ਮਤਲਬ ਚੁਪਹਿਰੇ ਵਾਲੇ ਦਿਨ ਤਾਂ ਇੱਥੇ ਇੱਦਾਂ ਲੱਗਦਾ ਹੁੰਦਾ ਕਿ ਬਾਬਾ ਜੀ ਆਪ ਖੁਦ ਇੱਥੇ ਮਤਲਬ ਪ੍ਰਗਟ ਹੋਏ ਹੋਏ ਨੇ, ਮਤਲਬ ਆਪ ਵਿਰਾਜਮਾਨ ਨੇ ਇੱਥੇ। ਮਤਲਬ ਸੰਗਤ ਬਹੁਤ ਜ਼ਿਆਦਾ ਦੂਰੋਂ ਦੂਰੋਂ ਵੀ ਚੱਲ ਕੇ ਇੱਥੋਂ ਲੁਧਿਆਣੇ ਆਉਂਦੀ ਹੈ, ਚੰਡੀਗੜ੍ਹੋਂ ਆਉਂਦੇ ਨੇ ਲੋਕੀ, ਹੋਰ ਇੱਧਰੋਂ ਉੱਧਰੋਂ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਬੜਿਆਂ ਦੇ ਲੋਕਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ।
ਬਾਬਾ ਦੀਪ ਸਿੰਘ ਗੁਰਦੁਆਰੇ ਨੇਮ ਨਾਲ ਆਉਣਾ ਜੀ ਮੱਥਾ ਟੇਕਣ, ਬਹੁਤ ਸ਼ਰਧਾ ਨਾਲ, ਮਾਨਤਾ ਬਹੁਤ ਇਹਨਾਂ ਦੀ ਹੈਗੀ ਹੈ ਜੀ। ਹਾਂਜੀ ਹਾਂਜੀ, ਮਰਿਆਦਾ ਪੂਰੀ ਹੋਈ ਹੈ ਜੀ। ਮੈਂ ਨੌਕਰੀ ਕਰਦਾ ਸੀਗਾ ਸਬਜ਼ੀ ਦੀ ਦੁਕਾਨ ਤੇ ਗਿਆ, ਨੌਕਰੀ ਕਰਦਾ ਸੀ। ਨੌਕਰੀ ਕਰਨ ਤੋਂ ਬਾਅਦ ਮੈਂ ਮਾਲਕ ਬਣ ਗਿਆ ਵਾਂ ਦੁਕਾਨ ਦਾ। ਇਹ ਬਾਬਾ ਜੀ ਅਪਾਰ ਕਿਰਪਾ ਨਾਲ। ਬਾਬਾ ਜੀ ਦਰ ਤੇ ਆਉਂਦੇ ਕੋਈ ਟਾਈਮ ਨਹੀਂ ਜੀ ਆਪਾਂ ਨੂੰ, ਕਈ ਸਾਲ ਹੋ ਗਏ ਨੇ ਜੀ।
ਗੁਰੂ ਸਾਹਿਬ ਦੀ ਕਿਰਪਾ ਕੀ ਨਹੀਂ ਮਿਲਦਾ, ਜੋ ਚਾਹੀਦਾ ਗੁਰੂ ਸਾਹਿਬ ਤੋਂ ਉਹ ਮਿਲਦਾ। ਇੱਥੇ ਦੀ ਤੇ ਅੱਗੇ ਜਾਣ ਵਾਲੀ ਦੁਨੀਆ ਦਾ ਸਭ ਕੁਝ ਮਿਲਦਾ। ਕਹਿੰਦੇ ਨਾ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਸਭ ਕੁਝ ਦਿੰਦੇ ਨੇ ਗੁਰੂ ਸਾਹਿਬ। ਗੁਰੂ ਸਾਹਿਬ ਕੀ ਨਹੀਂ ਦਿੰਦੇ? ਜੋ ਗੁਰੂ ਸਾਹਿਬ ਨੇ ਦਿੱਤਾ ਬਹੁਤ ਕੁਝ ਦਿੱਤਾ, ਕੋਈ ਬੇਅੰਤ ਕੋਈ ਵਰਡ ਕਿਹਾ ਨਹੀਂ ਜਾ ਸਕਦਾ। ਗੁਰੂ ਸਾਹਿਬ ਦੀ ਇੰਨੀ ਕਿਰਪਾ।
ਲੋਇ ਪੰਡਾ ਜੋ ਕਿਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੇ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਦ ਜੁਗ ਜੁਗ ਏਕੋ ਵੇਸ।
ਏਕੋ ਜੀਵੋ ਲੱਖ ਹੋਏ ਲੱਖ ਹੋਏ ਲੱਖ ਵੀਸ।
ਲੱਖ ਲੱਖ ਬੇੜਾ ਆਖੀਏ ਏਕ ਨਾਮ ਜਗਦੀਸ਼।
ਏਕ ਆਰ ਸਤ ਪਵਰੀਆਂ ਚਲੀਏ ਹੋਏ ਕੀਸ।
ਭਲਾ ਆਕਾਸ ਕੀ ਕੀਤਾ ਆਈ ਰੀਸ।
ਨਾਨਕ ਨਦਰੀ ਪਾਈਐ ਕੂੜੀ ਕੂੜੇ ਕੀਸ।
ਆਖਣ ਜੋਰ ਚੁਪੈ ਨ ਜੋਰ, ਜੋਰ ਨਾ ਮੰਗਣ ਦੇ ਨ ਜੋਰ।
ਜੋਰ ਨਾ ਜੀਵਨ ਮਰਨ ਨਾ ਜੋਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਰਾਜ। ਇਹ ਬਾਬਾ ਜੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜਿਹੜਾ ਸਥਾਨ ਬਣਿਆ ਹੋਇਆ, ਇੱਥੇ ਬਹੁਤ ਸੰਗਤ ਹਰ ਇੱਕ ਬੁੱਧਵਾਰ ਨੂੰ ਜੁੜਦੀ ਹੈ ਚੁਪਹਿਰਾ ਸਾਹਿਬ ਦੇ ਉੱਤੇ। ਉੱਦਾਂ ਵੀ ਬਹੁਤ ਸੰਗਤ ਦੀਆਂ ਇੱਥੇ ਮਤਲਬ ਆਉਂਦੇ ਨੇ, ਸੇਵਾ ਭਾਵਨਾ ਨਾਲ ਆਉਂਦੇ ਨੇ, ਜਾਪ ਕਰਦੇ ਨੇ। ਹਰ ਇੱਕ ਸੰਗਤ ਦੀ ਹਰ ਇੱਕ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ ਇੱਥੇ। ਬਹੁਤ ਤਰ੍ਹਾਂ ਦੀਆਂ ਖੁਸ਼ੀਆਂ ਲੋਕੀ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਆਪਣੀਆਂ ਬਾਬਾ ਜੀ ਤੋਂ। ਬਾਬਾ ਜੀ ਬਹੁਤ ਕਿਰਪਾ ਕਰਦੇ ਨੇ। ਮਤਲਬ ਚੁਪਹਿਰੇ ਵਾਲੇ ਦਿਨ ਤਾਂ ਇੱਥੇ ਇੱਦਾਂ ਲੱਗਦਾ ਹੁੰਦਾ ਕਿ ਬਾਬਾ ਜੀ ਆਪ ਖੁਦ ਇੱਥੇ ਮਤਲਬ ਪ੍ਰਗਟ ਹੋਏ ਹੋਏ ਨੇ, ਮਤਲਬ ਆਪ ਵਿਰਾਜਮਾਨ ਨੇ ਇੱਥੇ। ਮਤਲਬ ਸੰਗਤ ਬਹੁਤ ਜ਼ਿਆਦਾ ਦੂਰੋਂ ਦੂਰੋਂ ਵੀ ਚੱਲ ਕੇ ਇੱਥੋਂ ਲੁਧਿਆਣੇ ਆਉਂਦੀ ਹੈ, ਚੰਡੀਗੜ੍ਹੋਂ ਆਉਂਦੇ ਨੇ ਲੋਕੀ, ਹੋਰ ਇੱਧਰੋਂ ਉੱਧਰੋਂ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਬੜਿਆਂ ਦੇ ਲੋਕਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ। ਆਪ ਜੀ ਨੂੰ ਬੇਨਤੀ ਇਹੀ ਹੈ ਕਿ ਵੀ ਆਪਣਾ ਕੀਮਤੀ ਟਾਈਮ ਦੇ ਵਿੱਚੋਂ ਚਾਹੇ 10 ਮਿੰਟ ਦਾ ਸਮਾਂ ਕੱਢ ਕੇ ਤੁਸੀਂ ਇੱਥੇ ਆਓ, ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਾਓ, ਤੁਹਾਨੂੰ ਬਹੁਤ ਖੁਸ਼ੀਆਂ ਮਤਲਬ ਪ੍ਰਾਪਤ ਹੋਣਗੀਆਂ ਜੀ।
ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਗੁਰਦੁਆਰੇ ਨੇਮ ਨਾਲ ਆਉਣਾ ਜੀ ਮੱਥਾ ਟੇਕਣ, ਬਹੁਤ ਸ਼ਰਧਾ ਨਾਲ, ਮਾਨਤਾ ਬਹੁਤ ਇਹਨਾਂ ਦੀ ਹੈਗੀ ਹੈ ਜੀ। ਹਾਂਜੀ ਹਾਂਜੀ, ਮਰਿਆਦਾ ਪੂਰੀ ਹੋਈ ਹੈ ਜੀ। ਮੈਂ ਨੌਕਰੀ ਕਰਦਾ ਸੀਗਾ ਸਬਜ਼ੀ ਦੀ ਦੁਕਾਨ ਤੇ ਗਿਆ, ਨੌਕਰੀ ਕਰਦਾ ਸੀ। ਨੌਕਰੀ ਕਰਨ ਤੋਂ ਬਾਅਦ ਮੈਂ ਮਾਲਕ ਬਣ ਗਿਆ ਵਾਂ ਦੁਕਾਨ ਦਾ। ਇਹ ਬਾਬਾ ਜੀ ਅਪਾਰ ਕਿਰਪਾ ਨਾਲ। ਬਾਬਾ ਜੀ ਦਰ ਤੇ ਆਉਂਦੇ ਕੋਈ ਟਾਈਮ ਨਹੀਂ ਜੀ ਆਪਾਂ ਨੂੰ, ਕਈ ਸਾਲ ਹੋ ਗਏ ਨੇ ਜੀ। ਹਾਂਜੀ, ਨੇਮ ਨਾਲ ਆਈ ਹੈ, ਜਦੋਂ ਟਾਈਮ ਮਿਲੇ, ਸਵੇਰੇ, ਸ਼ਾਮੀ, ਦੁਪਹਿਰੇ, ਜਦੋਂ ਟਾਈਮ ਮਿਲੇ ਉਦੋਂ ਆ ਜੀਦਾ ਜੀ। ਝੋਲੀਆਂ ਭਰਦੇ ਬਾਬਾ ਜੀ, ਕੱਖਾਂ ਤੋਂ ਲੱਖ ਕਰਦੇ ਨੇ ਜੀ, ਕੱਖਾਂ ਤੋਂ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇ ਕਾਫੀ ਚਿਰਾਂ ਤੋਂ ਬਾਬਾ ਦੀਪ ਸਿੰਘ ਗੁਰਦੁਆਰੇ 'ਚ ਸੇਵਾ ਕਰਾ ਆ ਰਹੇ ਆ ਜੀ ਤੇ ਬਾਬਾ ਜੀ ਦਾ ਬੁੱਧਵਾਰ ਨੂੰ ਚੁਪੇਰਾ ਸਾਹਿਬ ਚੱਲਦਾ ਜੀ। ਸੰਗਤ ਬੜੀ ਹੁੰਮ ਹੁਮਾ ਕੇ ਆਉਂਦੀ ਹੈ ਜੀ, ਉਰੇ ਸੇਵਾ ਕਰਦੀ ਹੈ ਜੀ, ਦਰਸ਼ਨ ਕਰਦੀ ਹੈ ਬਾਬਾ ਜੀ ਦੇ ਜੀ। ਤੇ ਚੁਪੇਰਾ ਸਾਹਿਬ ਚੱਲਦਾ ਬਾਬਾ ਜੀ ਦਾ। ਜਲਦੀ ਛਬੀਲ 'ਚ ਅਸੀਂ ਸਾਰੀ ਸੰਗਤ ਆ ਜੀ। ਸਾਡੀ ਆ ਬਾਬਾ ਜੀ ਮਨੋਕਾਮਨਾ ਪੂਰੀਆਂ ਕਰੇ, ਸ਼ਰਧਾ ਨਾਲ ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਕਰੇ। ਸੰਗਤ ਬੜੀ ਹੁੰਮ ਹੁਮਾ ਕੇ ਸ਼ਰਧਾ ਨਾਲ ਆਉਂਦੀ ਹੈ ਜੀ ਉਰੇ। ਅਸੀਂ ਇੱਥੇ ਕਾਫੀ ਸਮੇਂ ਤੋਂ ਆ ਰਹੇ ਹਾਂ ਜੀ, ਜਦ ਤੋਂ ਇਹ ਗੁਰਦੁਆਰਾ ਸਾਹਿਬ ਬਣਦਾ ਪਿਆ ਸੀਗਾ ਜੀ। ਅਸੀਂ ਇੱਥੇ ਦੇ ਰਹਿਣ ਵਾਲੇ ਲੁਧਿਆਣੇ ਦੇ ਜੀ। ਮੁਰਾਦਾਂ ਪੂਰੀਆਂ ਬਾਬਾ ਜੀ ਨੇ ਆਪਣੇ ਆਪ ਹੀ ਕਰ ਲੈਣੀਆਂ, ਇਹ ਨਹੀਂ ਪਤਾ ਲੱਗਣਾ ਕਦੋਂ ਚਮਤਕਾਰ ਬਾਬਾ ਜੀ ਨੇ ਘੁਮਾਉਣਾ ਜੀ। ਮੁਰਾਦਾਂ ਪੂਰੀਆਂ ਬਾਬਾ ਜੀ ਨੇ ਆਪਣੇ ਆਪ ਹੀ ਕਰ ਲੈਣੀਆਂ ਜੀ। ਬਸ ਬਾਬਾ ਜੀ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ, ਜਿਹੜੀਆਂ ਸੰਗਤ ਆਉਂਦੀ ਆ ਉਹਨਾਂ ਦੇ ਘਰ ਦੀਆਂ ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਕਰੇ।
ਵੀਰ ਜੀ, ਇੱਥੇ ਗੁਰੂ ਘਰ ਕੋਈ ਨਾ ਸੇਵਾ ਕਰਨੀ ਆਉਂਦਾ, ਗੁਰੂ ਸਾਹਿਬ ਨੂੰ ਜਿਹਦੇ ਤੋਂ ਟੁੱਟਦੇ ਆ, ਤਰਸ ਕਰਦੇ ਆ, ਉਹਨੂੰ ਹੀ ਲੈ ਕੇ ਆਉਂਦੇ ਆ। ਇਹ ਗੁਰੂ ਸਾਹਿਬ ਦੀ ਨਜ਼ਰ ਹੁੰਦੀ ਹੈ, ਬੰਦਾ ਸਾਰੇ ਕੰਮ ਕਾਜ ਛੱਡ ਕੇ ਆਉਂਦਾ, ਨਹੀਂ ਤਾਂ ਸਾਰੇ ਕੰਮਾਂ ਕਾਜਾਂ ਕਿੱਥੇ ਉਲਝੇ ਹੋਏ ਆ। ਇਹ ਗੁਰੂ ਸਾਹਿਬ ਜਿਹਦੇ ਤੇ ਤਰਸ ਕਰਦੇ, ਨਜ਼ਰ ਕਰਦੇ, ਕਿਰਪਾ ਕਰਦੇ, ਉਹਨੂੰ ਹੀ ਲੈ ਕੇ ਆਉਂਦਾ। ਉਹਦੀ ਰਹਿਮਤ ਹੈ, ਗੁਰੂ ਸਾਹਿਬ ਲੈ ਕੇ ਆਏ ਨੇ। ਸਾਡੀ ਕੀ ਔਕਾਤ ਇੱਥੇ ਆ ਕੇ ਸੇਵਾ ਕਰੀਏ। ਗੁਰੂ ਸਾਹਿਬ ਨੇ ਤਰਸ ਕੀਤਾ, ਕਿਰਪਾ ਕੀਤੀ, ਗੁਰੂ ਸਾਹਿਬ ਲੈ ਕੇ ਆਏ। ਗੁਰੂ ਸਾਹਿਬ ਦੀ ਕਿਰਪਾ ਕੀ ਨਹੀਂ ਮਿਲਦਾ, ਜੋ ਚਾਹੀਦਾ ਗੁਰੂ ਸਾਹਿਬ ਤੋਂ ਉਹ ਮਿਲਦਾ। ਇੱਥੇ ਦੀ ਤੇ ਅੱਗੇ ਜਾਣ ਵਾਲੀ ਦੁਨੀਆ ਦਾ ਸਭ ਕੁਝ ਮਿਲਦਾ। ਗੁਰੂ ਸਾਹਿਬ ਸਭ ਕੁਝ ਦਿੰਦੇ ਨੇ। ਕਹਿੰਦੇ ਨਾ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਸਭ ਕੁਝ ਦਿੰਦੇ ਨੇ ਗੁਰੂ ਸਾਹਿਬ। ਗੁਰੂ ਸਾਹਿਬ ਕੀ ਨਹੀਂ ਦਿੰਦੇ? ਜੋ ਗੁਰੂ ਸਾਹਿਬ ਨੇ ਦਿੱਤਾ ਬਹੁਤ ਕੁਝ ਦਿੱਤਾ, ਕੋਈ ਬੇਅੰਤ, ਕੋਈ ਵਰਡ ਕਿਹਾ ਨਹੀਂ ਜਾ ਸਕਦਾ। ਗੁਰੂ ਸਾਹਿਬ ਦੀ ਇੰਨੀ ਕਿਰਪਾ ਹਰ ਚੀਜ਼ ਦੀ। ਗੁਰੂ ਸਾਹਿਬ ਨੇ ਗੱਡੀਆਂ ਵਾਲਾ ਸਭ ਕੁਝ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੋਈ ਹੈ। ਜੋ ਸਾਡੀ ਔਕਾਤ ਨਹੀਂ ਸੀ, ਗੁਰੂ ਸਾਹਿਬ ਨੇ ਇੰਨਾ ਕੁਝ ਦੇ ਦਿੱਤਾ, ਅਸੀਂ ਸੋਚ ਵੀ ਨਹੀਂ ਸਕਦੇ, ਅਸੀਂ ਸ਼ੁਕਰਾਨਾ ਵੀ ਨਹੀਂ ਕਰ ਸਕਦੇ। ਗੁਰੂ ਸਾਹਿਬ ਨੇ ਇੰਨੀ ਕਿਰਪਾ ਵਰਤਾਤੀ ਹੋਈ ਹੈ, ਕੋਈ ਵਰਡ ਹੀ ਨਹੀਂ ਹੈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦਾ। ਬਸ ਗੁਰੂ ਸਾਹਿਬ ਦੇ ਅੱਗੇ ਇੰਨੀ ਕੁ ਅਰਦਾਸ ਹੈ ਵੀ ਸਾਰੀ ਜ਼ਿੰਦਗੀ ਆਪਣੇ ਚਰਨਾਂ ਲੇਖੇ ਲਾ ਲੈਣ, ਵੀ ਗੁਰੂ ਸਾਹਿਬ ਕਦੀ ਪਰਚਾ ਨਾ ਪਾਉਣ, ਟੁੱਟਣ ਨਾ, ਸਾਰੀ ਜ਼ਿੰਦਗੀ ਦਾ ਆਪਣੇ ਚਰਨਾਂ 'ਚ ਲਾਈ ਰੱਖਣ। ਬਸ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰਾਨਾ। ਬਾਬਾ ਜੀ, ਸੰਗਤਾਂ ਨੂੰ ਸੁਨੇਹਾ ਤਾਂ ਇਹ ਸੰਗਤਾਂ ਦੇ ਕਰਮ ਜਾਗੇ ਹੋਏ ਨੇ ਵੀ ਗੁਰੂ ਸਾਹਿਬ ਨੇ ਇਹਨੂੰ ਇੰਨੀ ਕਿਰਪਾ ਵਰਤਾਤੀ ਹੈ ਵੀ ਕਿੰਨਾ ਜਪ ਤਪ ਹੋ ਰਿਹਾ। ਇਹ ਲੁਧਿਆਣੇ ਦੇ ਕੋਈ ਪੰਜਾਬ ਦੇ ਕਸ਼ਟ ਕੱਟ ਰਹੇ ਨੇ ਵੀ ਇੰਨਾ ਪੰਜਾਬ 'ਚ ਜਪ ਤਪ ਹੋ ਰਿਹਾ ਨਾ, ਇਹ ਕੋਈ ਕਿਰਪਾ ਵਰਤ ਰਹੀ ਆ। ਮੈਂ ਤੁਹਾਨੂੰ ਦੱਸਣਾ, ਹੜ੍ਹ ਆਇਆ ਹੋਇਆ ਵੀ ਤੁਹਾਨੂੰ ਦੱਸ ਨਹੀਂ ਸਕਦਾ ਕਿੰਨਾ ਕੁ ਕਸ਼ਟ ਕੱਟ ਰਹੇ ਹੋਣੇ ਲੋਕਾਂ ਦੇ। ਕੋਈ ਵਰਡ ਨਹੀਂ ਹੈ, ਆਨਸਰ ਨਹੀਂ ਹੈ ਇਸ ਚੀਜ਼ ਦਾ। ਇਹ ਗੁਰੂ ਸਾਹਿਬ ਦੀ ਕਿਰਪਾ ਹੀ ਵਰਤ ਰਹੀ ਹੈ। ਇਹ ਬਾਬਾ ਦੀਪ ਸਿੰਘ ਮਹਾਰਾਜ ਜਾਣਦੇ ਨੇ ਕੀ ਨਿਰਾਲੇ ਹੋ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛੇੜੇ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਜੀ।